ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਸੈਸ਼ਨ ਕੋਰਟ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ, ਜਿਸ ਦੇ ਵਿੱਚ ਸਟੈਨੋਗ੍ਰਾਫਰ 3 ਦੇ ਲਈ ਵੈਕੈਂਸੀ ਮੰਗ ਕੀਤੀ ਜਾਂਦੀ ਹੈ। ਇਸ ਦੇ ਵਿੱਚ ਜੋ ਏਜ 18 ਸਾਲ ਤੋਂ ਲੈ ਕੇ 37 ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਇਸ ਪੋਸਟ ਨੂੰ ਕੌਣ ਕੌਣ ਅਪਲਾਈ ਕਰ ਸਕਦਾ ਹੈ, ਕੁਆਲੀਫਿਕੇਸ਼ਨ ਦੇ ਵਿੱਚ ਕੀ ਰਹਿਣ ਵਾਲੀ ਹੈ ਅਤੇ ਇਹਦੇ ਵਿੱਚ ਪੇਮੈਂਟ ਕਿੰਨੀ ਮਿਲੇਗੀ, ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਜੋ ਕੋਈ Punjab ਵਿੱਚ ਨਵਾਂ ਅਪਡੇਟ ਜਾਂ ਭਰਤੀ ਸੰਬੰਧੀ ਨਵਾਂ ਨੋਟੀਫਿਕੇਸ਼ਨ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, Office of the District and Session Judge Sangrur ਦੇ ਵੱਲੋਂ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ। ਪਬਲਿਕ ਨੋਟਿਸ ਜਾਰੀ ਹੋ ਚੁੱਕਿਆ ਜੀ, ਜਿਸ ਦੇ ਵਿੱਚ 12 ਅਸਾਮੀ ਦੀ ਮੰਗ ਕੀਤੀ ਜਾਂਦੀ ਹੈ, ਜੋ ਕਿ ਸਟੈਨੋਗ੍ਰਾਫਰ ਗ੍ਰੇਡ 3 ਦੀਆਂ ਰਹਿਣ ਵਾਲੀਆਂ ਹਨ ਜੀ। ਇਹਨਾਂ ਦੀ ਜੋ ਲਾਸਟ ਡੇਟ ਹੈ, ਉਹ 10 ਨਵੰਬਰ 2025 ਸ਼ਾਮ ਦੇ 5 ਵਜੇ ਤੱਕ ਤੁਸੀਂ ਐਪਲੀਕੇਸ਼ਨਾਂ ਇਹਨਾਂ ਦੇ ਦਿੱਤੇ ਹੋਏ ਪਤੇ ਤੇ ਭੇਜ ਦੇਣੀਆਂ ਹਨ ਜੀ। ਵਧੇਰੇ ਜਾਣਕਾਰੀ ਤੁਸੀਂ 01672 234040, ਜੋ ਕਿ ਟੈਲੀਫੋਨ ਨੰਬਰ ਹੈ, ਇਸ ਤੇ ਸੰਪਰਕ ਕਰ ਸਕਦੇ ਹੋ ਅਤੇ ਇਹਨਾਂ ਦੀ ਜੋ ਵੈਬਸਾਈਟ ਵੀ ਦਿੱਤੀ ਗਈ ਹੈ ਜੀ, ਤੁਸੀਂ ਇਸ ਤੇ ਸੰਪਰਕ ਕਰ ਸਕਦੇ ਹੋ ਜੀ। ਵਧੀਆ ਮੌਕਾ ਆ ਚੁੱਕਾ, ਜਿਹੜੇ ਕੈਂਡੀਡੇਟ ਇਹਨਾਂ ਪੋਸਟ ਨੂੰ ਭਰਨਾ ਚਾਹੁੰਦੇ ਹਨ, ਕੋਰਟ ਦੇ ਵਿੱਚ ਐਡਹੌਕ ਬੇਸ ਦੇ ਉੱਤੇ ਸਟੈਨੋਗ੍ਰਾਫਰ 3 ਦੀਆਂ ਵੈਕੈਂਸੀਆਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹਨ। ਹੁਣ ਗੱਲ ਕਰਦੇ ਹਾਂ ਪੋਸਟ ਦੇ ਬਾਰੇ। ਜੋ ਪੋਸਟ ਹੈ ਜੀ, ਉਹ ਸਟੈਨੋਗ੍ਰਾਫਰ ਗ੍ਰੇਡ 3 ਦੀ ਰਹਿਣ ਵਾਲੀ ਹੈ ਜੀ। ਐਡਹੌਕ ਬੇਸ ਦੇ ਉੱਤੇ 6 ਮੰਥ ਜਾਂ ਇਸ ਦੇ ਜਦੋਂ ਤੱਕ ਰੈਗੂਲਰ ਅਪਾਇੰਟਮੈਂਟ ਨਹੀਂ ਹੁੰਦੀ, ਉਦੋਂ ਤੱਕ ਇਹ ਕੈਂਡੀਡੇਟ ਜੌਬ ਕਰ ਸਕਦੇ ਹਨ। ਜੋ ਕਿ ਨੰਬਰ ਆਫ ਪੋਸਟ ਹਨ, 12 ਰਹਿਣ ਵਾਲੀਆਂ ਹਨ, ਜਿਹਦੇ ਵਿੱਚ ਜਨਰਲ ਦੇ ਲਈ 4, ਜਨਰਲ ਵੂਮਨ ਦੇ ਲਈ ਇੱਕ ਵੈਕੈਂਸੀ ਹੈ ਜੀ, ਜਨਰਲ EWS ਦੇ ਲਈ ਇੱਕ, SC M&B ਦੇ ਲਈ ਇੱਕ ਵੈਕੈਂਸੀ ਹੈ ਜੀ, SC M&B woman ਦੇ ਲਈ ਇੱਕ, SC other ਦੇ ਲਈ ਇੱਕ ਰਹਿਣ ਵਾਲੀ ਵੈਕੈਂਸੀ ਜੀ ਇਹ, SC other woman ਦੇ ਲਈ ਇੱਕ ਹੈ ਜੀ, BC OBC ਲਈ ਇੱਕ ਤੇ BC OBC woman ਦੇ ਲਈ ਇੱਕ ਵੈਕੈਂਸੀ ਰਹਿਣ ਵਾਲੀ ਹੈ ਜੀ। ਪੇ ਸਕੇਲ ਦੀ ਗੱਲ ਕਰੀਏ ਤਾਂ ਪੇ ਸਕੇਲ ਵਿੱਚ ਪਰ ਮੰਥ 29,200 ਰੁਪਇਆ ਮਿਲੇਗਾ। ਕੁਆਲੀਫਿਕੇਸ਼ਨ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਵਿੱਚ BA BSc ਮੰਗੀ ਗਈ ਹੈ ਜੀ। ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਕੀਤੀ ਹੋਣੀ ਚਾਹੀਦੀ ਹੈ ਜਾਂ ਇਸ ਦੇ ਬਰਾਬਰ ਦੀ ਕੋਈ ਵੀ ਹੋਰ ਡਿਗਰੀ ਹੋਣੀ ਚਾਹੀਦੀ ਹੈ ਕੈਂਡੀਡੇਟ ਕੋਲੇ, ਉਹ ਇਸ ਲਈ ਐਲੀਜੀਬਲ ਹਨ ਜੀ। ਅਤੇ ਕੰਪਿਊਟਰ ਟਾਈਪਿੰਗ ਦਾ ਟੈਸਟ ਲਿਆ ਜਾਵੇਗਾ ਜੀ 20 ਵਰਡ ਪਰ ਮਿੰਟ ਦੇ ਹਿਸਾਬ ਨਾਲ ਅਤੇ ਕੈਂਡੀਡੇਟ ਨੂੰ ਸਪਰੈੱਡ ਸ਼ੀਟ ਵਰਡ ਦਾ ਗਿਆਨ ਹੋਣਾ ਚਾਹੀਦਾ ਜੀ। ਏਜ ਦੀ ਗੱਲ ਕਰੀਏ ਤਾਂ ਏਜ ਵਿੱਚ 18 ਸਾਲ ਤੋਂ ਲੈ ਕੇ 37 ਸਾਲ ਦੇ ਕੈਂਡੀਡੇਟ ਇਸ ਪੋਸਟ ਲਈ ਐਲੀਜੀਬਲ ਹਨ। ਕੁਝ ਨੋਟ ਇੰਸਟਰਕਸ਼ਨ ਦਿੱਤੇ ਗਏ ਹੈ ਜੀ। 10/11/2025 ਸ਼ਾਮ ਦੇ 5 ਵਜੇ ਤੋਂ ਪਹਿਲਾਂ ਜੋ ਅਰਜ਼ੀਆਂ ਆ ਜਾਣਗੀਆਂ, ਉਹੀ ਸਵੀਕਾਰ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਵਾਲੀਆਂ ਅਰਜ਼ੀਆਂ ਨੂੰ ਸਵੀਕਾਰ ਨਹੀਂ ਕੀਤਾ ਜਾਵੇਗਾ। ਜੋ ਟੈਸਟ ਹੋਵੇਗਾ, ਉਹ ਟੈਸਟ 15/11/2025 ਤੋਂ ਬਾਅਦ ਹੋਵੇਗਾ ਜੀ। ਐਡਰੈਸ ਨੂੰ ਤੁਸੀਂ ਨੋਟ ਕਰ ਲਓ, ਜਿਸ ਐਡਰੈਸ ਦੇ ਉੱਤੇ ਤੁਸੀਂ ਐਪਲੀਕੇਸ਼ਨ ਭੇਜਣਾ ਹੈ, The Office of the District and Session Judge Sangrur ਦੇ ਪਤੇ ਤੇ ਤੁਸੀਂ ਆਪਣੇ ਐਪਲੀਕੇਸ਼ਨ ਨੂੰ ਭੇਜਣਾ ਜੀ। ਜੋ ਵੀ ਕੈਂਡੀਡੇਟ ਆਉਣਗੇ, ਉਹਨਾਂ ਨੂੰ TA DA ਨਹੀਂ ਮਿਲ ਦਿੱਤਾ ਜਾਵੇਗਾ। ਇਹ ਜੋ ਨੋਟੀਫਿਕੇਸ਼ਨ ਹੈ, ਇਸ ਦਾ ਲਿੰਕ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਲਿੰਕ ਨੂੰ ਡਾਊਨਲੋਡ ਵੀ ਕਰ ਸਕਦੇ ਹੋ ਤੇ ਚੰਗੀ ਤਰੀਕੇ ਨਾਲ ਪੜ੍ਹ ਵੀ ਸਕਦੇ ਹੋ ਜੀ। ਨੋਟੀਫਿਕੇਸ਼ਨ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ।
ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਅੱਗੇ ਇਸ ਨੂੰ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜ਼ਰੂਰ ਸ਼ੇਅਰ ਕਰਨਾ ਜੀ, ਤਾਂ ਜੋ ਇਸ ਪੋਸਟ ਦਾ ਭਰ ਕੇ ਕਿਸੇ ਦਾ ਭਲਾ ਹੋ ਸਕੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।